ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਹਨ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ। ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ ਹਾਂ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਫਿਰ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਫੈਸਲਾ।
ਮੀਟਿੰਗ ਵੀ ਹੋਈ ਸੀ,
ਹਾਂਜੀ,
ਸੁਪਰੀਮ ਕੋਰਟ ਹੀਅਰਿੰਗ ਹੋਈ ਡੱਲੇਵਾਲ ਸਾਹਿਬ ਨੂੰ ਲੈ ਕੇ, ਅੱਜ ਫਿਰ ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ ਸਰਕਾਰ ਨੇ। ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਹਮ ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਹਨ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ। ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ ਹਾਂ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਫਿਰ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਫੈਸਲਾ।
ਮੀਟਿੰਗ ਵੀ ਹੋਈ ਸੀ, ਤੁਹਾਡੀ ਤੁਹਾਡੀ ਗੱਲਬਾਤ ਹੋਈ ਸੀ, ਕੀ ਗੱਲ?
ਸਰ, ਨਗਰ ਨਿਗਮ ਦੇ ਜਿਹੜੇ ਇਲੈਕਸ਼ਨ ਹੋਏ ਬਿਲਕੁਲ।